Chardikla Punjab News ਤੇ ਇਸ ਵੇਲੇ ਦੀ ਖਬਰ ਧਾਰੀਵਾਲ ਤੋਂ। ਮਾਣਯੋਗ ਐਸਐਸਪੀ ਸ੍ਰੀ ਦਯਾਮਾ ਹਰੀਸ਼ ਕੁਮਾਰ ਦੇ ਨਿਰਦੇਸ਼ਾਂ ਤੇ ਸਮਾਜ ਵਿਰੋਧੀ ਅਨਸਰਾਂ ਨੂੰ ਨਕੇਲ ਪਾਉਣ ਲਈ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਵਿੱਢੀ ਮੁਹਿੰਮ ਤੇ ਤੇ ਇੱਕ ਹੋਰ ਸਫਲਤਾ ਹਾਸਿਲ ਕਰਦੇ ਹੋਏ ਪਿਸਟਲ ਅਤੇ ਜਿੰਦਾ ਕਾਰਤੂਸ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਥਾਣਾ ਮੁਖੀ ਇੰਸਪੈਕਟਰ ਬਲਜੀਤ ਕੌਰ ਨੇ ਦੱਸਿਆ ਕਿ ਸਬ ਇੰਸਪੈਕਟਰ ਸਤਨਾਮ ਸਿੰਘ ਸਮੇਤ ਪੁਲਿਸ ਪਾਰਟੀ ਭੈੜੇ ਪੁਰਸਾਂ ਦੀ ਤਲਾਸ਼ ਸਬੰਧੀ ਪੀਰ ਦੀ ਸੈਨ ਪੁਲ ਹਾਈਵੇ ਤੇ ਗਸ਼ਤ ਦੌਰਾਨ ਪੈਦਲ ਆ ਰਹੇ ਇੱਕ ਨੌਜਵਾਨ ਦੀ ਸ਼ੱਕ ਪੈਣ ਤੇ ਤਲਾਸ਼ੀ ਲਈ ਤਾਂ ਉਸ ਦੀ ਡੱਬ ਵਿੱਚੋਂ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਹੋਇਆ। ਮੈਗਜ਼ੀਨ ਚੈੱਕ ਕਰਨ ਤੇ ਉਸ ਵਿੱਚ ਚਾਰ ਜਿੰਦਾ ਕਾਰਤੂਸ ਮਿਲੇ। ਪੁੱਛਗਿੱਛ ਦੌਰਾਨ ਕਾਬੂ ਕੀਤੇ ਨੌਜਵਾਨ ਨੇ ਆਪਣੀ ਪਹਿਚਾਣ ਵਿਕਰਮ ਭੱਟੀ ਪੁੱਤਰ ਨਿਰਮਲ ਭੱਟੀ ਵਾਸੀ ਮਾਡਲ ਟਾਊਨ ਧਾਰੀਵਾਲ ਵਜੋਂ ਦਿੱਤੀ। ਧਾਰੀਵਾਲ ਤੋਂ ਅਨੀਤਾ ਬੇਦੀ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਵਿਕਰਮ ਭੱਟੀ ਦੇ ਕੋਲ ਜਿਹੜਾ ਨਜਾਇਜ਼ ਜਿਹੜਾ ਪਿਸਟਲ ਹੈਗਾ ਵਾ। ਫਿਰ ਅਸੀਂ ਵੱਖ-ਵੱਖ ਜਿਹੜੀਆਂ ਇਹਦੀਆਂ ਅਸੀਂ ਟੀਮਾਂ ਬਣਾਈਆਂ ਤੇ ਨਾਕਾਬੰਦੀ ਕੀਤੀ ਹੋਈ ਸੀਗੀ, ਤੇ ਜਿਹਦੇ ਦੌਰਾਨ ਪੀਰ ਦੀ ਸੈਨ ਤੋਂ ਸਾਨੂੰ ਜਦੋਂ ਅਸੀਂ ਨਾਕਾ ਲਾਇਆ ਹੋਇਆ ਸੀ, ਉੱਥੋਂ ਅਸੀਂ ਇਹ ਇਹਦੀ ਦੱਬ ਚੋਂ ਹੀ ਸਾਨੂੰ ਇਹ ਜਿਹੜਾ ਪਿਸਟਲ ਜਿਹੜਾ ਰਿਕਵਰ ਹੋਇਆ ਹੈ। ਇਹ ਨਾਲ ਚਾਰ ਜਿੰਦਾ ਰੌਂਦ ਮਿਲੇ ਹੈਗੇ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਮਾਡਲ ਟਾਊਨ ਦਾ, ਧਾਰੀਵਾਲ ਦਾ ਹੀ ਰਹਿਣ ਵਾਲਾ ਹੈਗਾ ਤੇ ਇਹ ਸਰਕਾਰੀ ਜੌਬ ਵੀ ਕਰਦਾ ਹੈਗਾ।
ਕੋਈ ਮੈਡਮ ਇਹਦਾ ਪੁਰਾਣਾ ਅਪਰਾਧਿਕ ਰਿਕਾਰਡ?
ਪੁਰਾਣਾ ਇਹਦੀ ਵਾਈਫ ਦੇ ਨਾਲ ਪਿੱਛੇ ਕੋਈ ਅ, ਝਗੜਾ ਝੁਗੜਾ ਇਹਨਾਂ ਦਾ ਹੈਗਾ, ਬਾਕੀ ਉੱਦਾਂ ਕੋਈ ਨਹੀਂ ਹੈਗਾ। ਵਾਈਫ ਦੇ ਨਾਲ ਇਹਨਾਂ ਦਾ ਡਿਸਪਿਊਟ ਚੱਲਦਾ ਵਾ। ਅਸੀਂ ਤੇ ਅ, ਇਹੀ ਕਹਿਣਾ ਚਾਹਾਂਗੇ ਕਿ ਜਿੰਨੇ ਵੀ ਕ੍ਰਿਮੀਨਲ ਲੋਕ ਹੈਗੇ ਆ, ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਸਲਾਖਾਂ ਦੇ ਅੰਦਰ ਭੇਜਾਂਗੇ। ਅਸੀਂ ਪੂਰੀ ਮਿਹਨਤ ਕਰ ਰਹੇ ਹੈਗੇ ਆ। ਜਿਹੜੇ ਲੋਕ ਜਿੱਦਾਂ ਹੁਣ ਇਹਨਾਂ ਕੋਲ ਦੋ ਨੰਬਰ ਦਾ ਵੈਪਨ ਆ ਜਾਂ ਕੋਈ ਨਸ਼ੇ ਸੰਬੰਧੀ ਆ ਕੋਈ ਵੀ, ਆਪਾਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸਲਾਖਾਂ ਪਿੱਛੇ ਭੇਜਾਂਗੇ ਅਸੀਂ।